ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਹੈ 11 ਜੁਲਾਈ। 11 ਜੁਲਾਈ ਨੂੰ ਆਪਾਂ ਪਹਿਲਾਂ ਇਹੀ ਗੱਲ ਕਰਦੇ ਆਂ, ਜਿੰਨੇ ਘੱਗਰ ਦੇ ਕਿਨਾਰੇ ਲੋਕ ਰਹਿੰਦੇ ਆ, ਇਹ ਤੋਂ ਪ੍ਰਭਾਵਿਤ ਹੁੰਦੇ ਆ, ਉਹਨਾਂ ਨੂੰ ਮੈਂ ਦੱਸਾਂ ਵੀ ਕਿੰਨੀ ਨੇੜੇ ਹੋ ਕੇ ਰੱਬ ਨੇ ਬਾਂਹ ਫੜੀ ਆ। ਇਹ ਤੁਸੀਂ ਸੋਚ ਨਹੀਂ ਸਕਦੇ, ਕਿਉਂਕਿ ਜਿਨ੍ਹਾਂ ਨੇ ਇੱਥੇ ਦੇਖਿਆ ਹੈਗਾ ਜਾਂ ਜਿਹੜੇ ਆਪਣੇ ਇੱਥੇ ਆਪਾਂ ਨੂੰ ਦੇਖਦੇ ਹੈਗੇ, ਉਹਨਾਂ ਨੇ ਦੇਖਿਆ ਹੈਗਾ, ਉਹ ਹੁਣ ਕਮੈਂਟ ਕਰਿਓ ਵਿੱਚ 9-10 ਦੀ ਰਾਤ ਨੂੰ ਕਿੰਨਾ ਪਾਣੀ ਚੱਲਿਆ ਇੱਥੇ। ਉਹ ਮੈਂ ਗੱਲ ਤੁਹਾਡੇ ਤੋਂ ਲੁਕੋ ਗਿਆ, ਮੈਨੂੰ ਐ ਸੀ ਵੀ ਹੌਲ ਹੰਗਾਰੇ ਨਾਲ ਧਰਵਾਸੇ ਨਾਲ ਦੱਸ ਦਿਆਂਗੇ, 2 ਦਿਨ ਨੂੰ ਪਾਣੀ ਪਹੁੰਚੂਗਾ, ਆਪਾਂ ਉਦੋਂ ਨੂੰ ਗੱਲ ਕਰ ਲਾਂਗੇ ਤੇ ਉਦੋਂ ਨੂੰ ਪਿੱਛੋਂ ਪਾਣੀ ਘਟ ਜਾਣਾਗਾ। ਜੇ ਆਪਾਂ ਹੁਣੀ ਕਹਿਤਾ ਤੇ ਔਖਾ ਹੋ ਜਾਊਗਾ। 9-10 ਦੀ ਰਾਤ ਨੂੰ ਇੱਥੋਂ ਪਾਣੀ 12-13 ਫੁੱਟ ਚੱਲਿਆ ਗਾ। 9-10 ਦੀ ਰਾਤ ਨੂੰ ਇੱਥੋਂ ਪਾਣੀ 12-13 ਫੁੱਟ ਚੱਲਿਆ। ਮੈਂ ਤੁਹਾਡੇ ਤੋਂ 10 ਘੰਟੇ ਗੱਲ ਲੁਕੋਈ ਰੱਖੀ, ਸਵੇਰ ਤੱਕ ਸੋਚਿਆ ਕਿ ਸਵੇਰ ਨੂੰ ਜੇ ਪਾਣੀ ਘਟਿਆ ਤਾਂ ਆਪਾਂ ਉਦੋਂ ਗੱਲ ਕਰਾਂਗੇ। ਜਿਸ ਰਾਤ ਮੈਂ ਰਾਤ ਨੂੰ ਵਾਰ-ਵਾਰ ਲਾਈਵ ਆ ਰਿਹਾ ਸੀ ਨਾ, ਉਹ ਪ੍ਰੋਬਲਮ ਇਸੇ ਕਰਕੇ ਸੀ, ਮੇਰਾ ਦਿਲ ਨਹੀਂ ਖੜਦਾ ਸੀ। ਮੈਨੂੰ ਐ ਸੀ ਮੈਂ ਦੱਸ ਦਿਆਂ, ਫਿਰ ਮੈਂ ਸੋਚਦਾ ਸੀ ਨਹੀਂ ਦੱਸਣਾਗਾ। ਉਹ ਮੈਂ ਇਸੇ ਘੁੰਮਣ ਘੇਰੀਆਂ 'ਚ ਰਾਤ ਲੰਘਾਈ ਤੇ ਦਿਨ ਚੜ੍ਹੇ ਮੈਂ ਸਭ ਤੋਂ ਪਹਿਲਾਂ ਮੁੰਡਾ ਭੇਜਿਆ ਵੀ ਤੂੰ ਦੇਖ ਕੇ ਆ ਪਾਣੀ ਕਿਵੇਂ ਘਟਿਆ ਜਾਂ ਵਧਿਆ। ਉਹਨੇ ਜਦੋਂ ਮੈਨੂੰ ਫੇਰ ਆ ਕੇ ਤਸਵੀਰਾਂ ਭੇਜੀਆਂ ਤੇ ਫਿਰ ਮੈਂ ਸੋਚਿਆ ਵੀ ਯਾਰ ਔਖਾ ਹੈਗਾ। ਉਸ ਤੋਂ ਬਾਅਦ 2-4 ਘੰਟੇ ਫੇਰ ਲੰਘੇ, 10 ਵਜੇ ਤੱਕ ਉਹ ਪਾਣੀ ਘਟਦਾ ਘਟਦਾ ਘਟ ਗਿਆ, ਫਿਰ ਦਿਲ ਥਾਵੇਂ ਆਇਆ। ਹੁਣ ਤੁਹਾਡੇ ਕੋਲੇ ਮੇਰਾ ਕਹਿਣ ਤੋਂ ਭਾਵ ਕੀ ਹੈਗਾ, ਅੱਜ ਤੁਹਾਡੇ ਕੋਲ 11 ਤਰੀਕ ਨੂੰ ਪਾਣੀ ਵਧਣ ਲੱਗ ਜੂਗਾ, ਵਧਣ ਲੱਗ ਗਿਆ ਹੋਊਗਾ, ਅੱਜ ਰਾਤ ਨੂੰ ਹੋਰ ਵੱਧ ਜੂਗਾ, ਕੱਲ ਨੂੰ 12 ਤਰੀਕ ਤੱਕ ਹੋਰ ਵੱਧ ਜੂਗਾ, 12 ਤਰੀਕ ਤੋਂ ਬਾਅਦ ਤੁਹਾਡੇ ਕੋਲੇ ਘਟਣ ਲੱਗੂ ਪਾਣੀ। ਹੁਣ ਇਸ ਵਕਤ ਇੱਧਰਲੇ ਪਾਸੋਂ ਬਹੁਤ ਘਟ ਗਿਆ, ਹੁਣ ਤੁਹਾਡੇ ਕੋਲੇ ਪਾਣੀ ਇੱਥੇ ਤੁਹਾਡੇ ਕੋਲ ਵਧਣ ਲੱਗੂਗਾ। 12 ਨੂੰ ਅਖੀਰ ਤੱਕ ਪਾਣੀ ਤੁਹਾਡੇ ਕੋਲ ਵਧੀ ਜਾਊਗਾ, 13 ਤੱਕ ਵੀ ਵੱਧ ਸਕਦਾ ਹੈਗਾ। ਤੇ ਪਰ ਡਰਨ ਵਾਲੀ ਗੱਲ ਕੋਈ ਨਹੀਂ, ਕਿਉਂਕਿ ਇੱਥੋਂ ਰੁਕ ਗਿਆ, ਮਾਰਕੰਡਾ ਵੀ ਸਲੋ ਹੋ ਗਈ, ਘਟ ਗਈ, ਜਮਾਂ ਘਟ ਗਈ, ਤੇ ਇੱਧਰੋਂ ਵੀ ਪਾਣੀ ਜਮਾਂ ਘਟ ਗਿਆ, ਮੌਸਮ ਬਿਲਕੁਲ ਸਾਫ਼ ਹੋ ਗਿਆ। ਕਹਿਣ ਤੋਂ ਭਾਵ ਕੀ ਆ, ਹੁਣ ਤੁਹਾਡੇ ਕੋਲੇ ਪਾਣੀ 12-13 ਨੂੰ ਵਧੂਗਾ, ਪਹਿਲਾਂ ਦੇ ਨਾਲੋਂ ਵੱਧ ਵਧੂਗਾ, ਜਿਹੜਾ ਇਦੋਂ ਪਹਿਲਾਂ ਝੁੱਟੀ ਲੱਗੀ ਆ ਉਹਦੇ ਨਾਲੋਂ ਵੱਧ ਵਧੂਗਾ। ਡਰਿਓ ਨਾ ਤੁਸੀਂ, ਟੁੱਟਣ ਵਾਲਾ ਹੈ ਨਹੀਂਗਾ, ਕਿਸੇ ਪਾਸੇ ਬਾਹਰ ਨਹੀਂ ਚੱਲਦਾਗਾ। ਪਰ ਇੱਥੇ 9-10 ਦੀ ਰਾਤ ਨੂੰ ਬਾਹਰ ਨਿਕਲ ਗਿਆ ਸੀ ਪਾਣੀ, ਇੰਨਾ ਜ਼ਿਆਦਾ ਹੋ ਗਿਆ ਸੀਗਾ। ਉਹ ਮੈਂ ਤੁਹਾਡੇ ਤੋਂ ਗੱਲ ਲੁਕੋਈ ਰੱਖੀ, ਮੈਨੂੰ ਐ ਸੀ ਸਵੇਰੇ ਹੌਲ ਹੰਗਾਰੇ ਨਾਲ ਦੱਸਾਂਗੇ, ਸਵੇਰੇ ਗੱਲ ਕਰਾਂਗੇ। ਰਾਤ ਨੂੰ ਮੈਂ ਤਾਂ ਵਾਰ-ਵਾਰ ਵੀਡੀਓ ਪਾ ਰਿਹਾ ਸੀ ਜਾਂ ਸ਼ਾਰਟ ਪਾ ਰਿਹਾ ਸੀ, ਲਾਈਵ ਆ ਰਿਹਾ ਸੀ, ਉਹਦਾ ਕਾਰਨ ਇਹੀ ਮੇਰੇ ਤੇ ਇੰਨਾ ਭਰੋਸਾ ਕਰਦੇ ਆ ਸੱਜਣ ਤੇ ਮੈਂ ਕਿਤੇ ਤੋੜ ਨਾ ਬੈਠਾ। ਪਰ ਫਿਰ ਵੀ ਆਪਣੀ, ਮੇਰੀ ਤੇ ਤੁਹਾਡੀ, ਆਪਣੇ ਸਾਰਿਆਂ ਦੀ ਰੱਬ ਨੇ ਰੱਖ ਲਈ ਤੇ ਆਪਾਂ ਬਚਾ ਰਹਿ ਗਿਆ। ਉਹ ਜਿਹੜੇ ਇੱਥੇ ਰਹਿੰਦੇ ਆ, ਉਹ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਪਾਣੀ ਸੀ ਤੇ ਕਿਵੇਂ ਆਪਣੇ ਮਤਲਬ ਦੁਬਾਰਾ ਰੱਬ ਨੇ ਰੱਖੇ ਹੈਗੇ। ਇਸ ਵਕਤ ਕੁਝ ਨਹੀਂ ਹੈਗਾ, ਬਿਲਕੁਲ ਹੀ ਸਾਫ਼ ਮੌਸਮ ਆ, ਬਿਲਕੁਲ ਹੀ ਡਰਨ ਦੀ ਕੋਈ ਲੋੜ ਨਹੀਂ ਹੈਗੀ। ਮਾਰਕੰਡਾ ਬਿਲਕੁਲ ਘਟ ਚੁੱਕੀ ਹੈਗੀ, ਜਾਂ ਜਿੱਥੇ ਮੈਂ ਰਹਿੰਦਾ ਘੱਗਰ ਜਮਾਂ ਘਟ ਚੁੱਕਾ, ਜਮਾਂ ਹੀ ਹੈ ਨਹੀਂਗਾ। ਉਸ ਤੋਂ ਬਾਅਦ sukhna lake ਦਾ ਜਿਹੜਾ ਲੈਵਲ ਹੈਗਾ ਉਹ ਬਿਲਕੁਲ ਨੇੜੇ ਹੈਗਾ, ਉਹਦੇ ਵਿੱਚੋਂ ਇੰਨਾ ਛੇਤੀ ਪਾਣੀ ਨਹੀਂ ਛੱਡਦੇ ਉਹ, ਕਿਉਂਕਿ ਉਹਦੇ ਵਿੱਚੋਂ ਪਾਣੀ ਉੱਡਦਾ ਬਹੁਤ ਆ, ਵਾਪਸੀ ਕਰਨ ਕਹਿੰਦੇ ਨੇ ਆਪਾਂ, ਉਹ 'ਚੋਂ ਵਾਪਸੀਕਰਨ ਬਹੁਤ ਜ਼ਿਆਦਾ ਹੁੰਦਾ। ਉਹਦੇ ਕੰਢੇ ਤੇ ਦਰਖਤ ਆ, ਇੱਕ ਪਾਸੇ ਸਾਰੇ ਦਰਖਤ ਹੀ ਦਰਖਤ ਆ, ਉਹ ਪਾਣੀ ਬਹੁਤ ਪੀਂਦੇ ਆ। ਜੇ ਉਹਦਾ ਪਾਣੀ ਖਤਰੇ ਦੇ ਨਿਸ਼ਾਨ ਦੇ ਨੇੜੇ ਆ ਨਾ, ਤਾਂ ਉਹਦਾ ਪਾਣੀ ਉੱਡਦਾ ਤੇ ਘਟਦਾ ਬਹੁਤ ਛੇਤੀ ਆ, ਡਰਨ ਦੀ ਲੋੜ ਨਹੀਂ ਹੈਗੀ। ਇੰਨਾ ਛੇਤੀ ਉਹ ਪਾਣੀ ਨਹੀਂ ਛੱਡਦੇਗੇ। ਹੋ ਸਕਦਾ ਛੱਡ ਵੀ ਦੇਣ, ਪਰ ਜੇ ਉਹ ਕੱਲੀ ਚੋਂ ਪਾਣੀ ਛੱਡ ਵੀ ਦੇਣਗੇ ਤਾਂ ਵੀ ਕੋਈ ਡਰਨ ਵਾਲੀ ਗੱਲ ਹੈ ਨਹੀਂ। ਪਹਿਲੀ ਗੱਲ ਉਹ ਛੱਡਦੇ ਹੀ ਨਹੀਂ ਹੈਗੇ। ਕੱਲ੍ਹ ਹੀ ਮੈਂ ਇਹੀ ਗੱਲ ਕਹੀ ਸੀ, ਘੱਗਰ ਦੇ ਵਿੱਚੋਂ ਕਿਸੇ ਲੇਕ ਦਾ, ਕਿਸੇ ਡੈਮ ਦਾ ਪਾਣੀ ਨਹੀਂ ਪੈਂਦਾ। ਇਸ ਵਕਤ ਮੈਂ ਇਹੀ ਗੱਲ ਕਹਿਣਾ, ਘੱਗਰ ਦੇ ਵਿੱਚ ਇਸ ਵਕਤ ਕੋਈ ਪਾਣੀ ਨਹੀਂ ਛੱਡਿਆ ਹੋਇਆ, ਕਿਸੇ ਪਾਸੋਂ ਕੋਈ ਪਾਣੀ ਨਹੀਂ ਆ ਰਿਹਾ, ਉੱਪਰੋਂ ਪਹਾੜਾਂ ਤੋਂ ਨਹੀਂ ਆ ਰਿਹਾ, ਇਧਰੋਂ ਵੀ ਮਤਲਬ ਮੌਸਮ ਬਿਲਕੁਲ ਸਾਫ਼ ਆ, ਧੁੱਪ ਨਿਕਲੀ ਵੀ ਆ, ਨੀਲਾ ਅਸਮਾਨ ਆ ਜਮਾਂ। ਚੰਡੀਗੜ੍ਹ ਜਮਾਂ ਜਮਾਂ ਮੌਸਮ ਸਾਫ਼ ਆ, ਨੀਲਾ ਅਸਮਾਨ ਆ। ਪੰਚਕੂਲਾ ਪਹਾੜਾਂ ਦੇ ਵਿੱਚ, ਸੋਲਨ ਸਿਰਮੌਰ ਬਿਲਕੁਲ ਸਾਫ਼ ਮੌਸਮ ਹੈਗਾ, ਕਿਤੇ ਕੋਈ ਮੀਂਹ ਨਹੀਂ। ਐਤਵਾਰ ਨੂੰ ਮੀਂਹ ਦਿਖਾ ਰਿਹਾ ਆਪਣੇ ਸਾਰੇ ਏਰੀਏ ਦੇ ਵਿੱਚ, ਉਹ ਆਪਾਂ ਐਤਵਾਰ ਨੂੰ ਦੇਖਾਂਗੇ ਕੀ ਬਣਦਾ। ਪਰ ਇਸ ਵਕਤ ਕਿਸੇ ਪਾਸੇ ਵੀ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਨਾ ਹੀ ਇਧਰੋਂ ਘੱਗਰ ਵਾਲੇ ਪਾਸਿਓਂ, ਨਾ ਹੀ ਆਪਣਾ ਮਾਰਕੰਡਾ, ਕਾਲੇ ਅੰਬ, ਕਿਸੇ ਪਾਸੇ ਕੋਈ ਖਤਰਾ ਨਹੀਂ ਹੈਗਾ। ਇੱਥੋਂ ਦੇ ਕਿਹੜਾ ਆਪਣਾ ਮੰਡੀ ਵਾਲਾ ਇਲਾਕਾ ਚੰਬਾ ਹੈਗਾ, ਬਿਆਸ ਵਾਲੇ ਪਾਸੇ ਜਾਂਦਾ, ਉਸ ਪਾਸੇ ਵੀ ਇਸ ਵਕਤ ਕੋਈ ਖਤਰਾ ਨਹੀਂ ਹੈਗਾ। ਬਿਆਸ ਤੋਂ ਅੱਗੇ ਮੈਨੂੰ ਪਤਾ ਨਹੀਂਗਾ, ਡੈਮਾਂ ਤੋਂ ਅੱਗੇ, ਪਰ ਇਧਰਲੇ ਪਾਸੇ ਹਿਮਾਚਲ ਦੇ ਵਿੱਚੋਂ ਡੈਮਾਂ ਤੱਕ ਕੋਈ ਖਤਰਾ ਨਹੀਂ, ਕੁਛ ਨਹੀਂ ਹੈਗਾ, ਕਿਤੇ ਕੋਈ ਮੀਂਹ ਨਹੀਂ ਹੈਗਾ। ਬਿਲਕੁਲ ਮੌਸਮ ਸਾਫ਼ ਆ, ਅਸਮਾਨ ਜਮਾਂ ਪਿਆ ਨੀਲਾ ਨੀਲਾ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਬਸ ਇਹ ਮੰਨੋ ਵੀ ਆਪਣੀ 9-10 ਦੀ ਰਾਤ ਨੂੰ ਰੱਬ ਨੇ ਸੁਣ ਲਈ, ਅਰਦਾਸਾਂ ਕੰਮ ਆ ਗਈਆਂ, ਮੇਰੀ ਰਾਤ ਜਾਗ ਕੇ ਲੰਘੀ। ਚਲੋ ਜੋ ਹੁੰਦਾ ਠੀਕ ਆ, ਵਧੀਆ, ਮੇਰੀ ਵੀ ਰੱਖ ਲਈ, ਤੁਹਾਡੀ ਵੀ ਰੱਖ ਲਈ, ਮੇਰੇ ਤੇ ਇੰਨਾ ਵਿਸ਼ਵਾਸ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਇੰਨੇ ਵਿਊ ਕਮੈਂਟ ਆਉਣ ਨਾਲ ਮੇਰੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਆ, ਮੈਨੂੰ ਐ ਹੁੰਦਾ ਮੈਂ ਸੋਚ ਕੇ ਬੋਲਾਂ ਤੇ ਮੇਰੇ ਤੇ ਭਾਰ ਪੈਂਦਾ ਗਾ। ਪਹਿਲੇ ਸਾਲ ਵੀਡੀਓ ਪਾਈ ਸੀ, ਉਦੋਂ ਮੈਂ ਪਾਣੀ ਆਉਣ ਤੇ, ਮੈਂ ਦਿਲੀ ਗੱਲ ਦੱਸਦਾ, ਮੈਂ ਪਾਣੀ ਆਉਣ ਤੇ ਚੱਕ ਕੇ ਪਾਈ ਸੀ ਵੀ ਯਾਰ ਪਾਣੀ ਆ ਗਿਆ ਆ ਦੇਖੋ, ਤੇ ਮੇਰਾ ਚੈਨਲ ਚੱਲ ਪਏ। ਉਹ ਕੁਦਰਤੀ ਪਤਾ ਨਹੀਂ ਕੀ ਹੋਇਆ, ਉਹ ਚੈਨਲ ਚੱਲ ਪਿਆ, ਵਿਊ ਆ ਗਏ। ਪਰ ਹੁਣ ਮੇਰੇ ਤੇ ਇੰਨਾ ਭਾਰ ਹੈਗਾ, ਹੁਣ ਮੈਂ ਸੋਚ ਕੇ ਸਮਝ ਕੇ ਜੇ ਪਾਣੀ ਆਉਂਦਾ ਮੈਂ ਲੁਕਾਉਣਾ ਹੈਗਾ। ਉਦੋਂ ਮੈਂ ਗੱਲ ਅੜਾਈ ਸੀ ਵੀ ਪਾਣੀ ਆ ਗਿਆ, ਗੱਲ ਅੜਾ ਦਿਓ, ਆਪਣਾ ਚੈਨਲ ਚੱਲੂ, ਪਰ ਹੁਣ ਮੈਨੂੰ ਲੁਕਾਉਣਾ ਪੈਂਦਾ ਗਾ। ਕੰਮ ਉਲਟਾ ਹੋਇਆ ਹੋਇਆ, ਭਾਰ ਵੱਧ ਗਿਆ ਤੁਹਾਡਾ ਮੇਰੇ ਤੇ, ਸਿਰ ਮੱਥੇ। ਇਸ ਵਕਤ ਡਰਨ ਵਾਲੀ ਕੋਈ ਗੱਲ ਨਹੀਂ ਬਿਲਕੁਲ ਵੀ, ਤੁਹਾਡੇ ਕੋਲੇ ਕੋਈ ਚਿੰਤਾ ਨਹੀਂ, ਕੋਈ ਉਹ ਨਹੀਂਗਾ, ਬੇਫਿਕਰ ਹੋ ਕੇ ਆਉਂਦੀਆਂ ਫਸਲਾਂ ਬੀਜੋ ਵੱਢੋ। ਨਹੀਂ ਪਾਣੀ ਆਉਂਦਾਗਾ ਇਸ ਵਕਤ 11 ਜੁਲਾਈ ਨੂੰ, 12 ਨੂੰ, 13 ਨੂੰ, 3 ਦਿਨ ਨਹੀਂ ਆਉਂਦਾਗਾ। ਵਧੂਗਾ ਜ਼ਰੂਰ, ਤੁਹਾਡੇ ਕੋਲ ਵਧੀ ਜਾਊਗਾ 2 ਦਿਨ ਹਜੇ, ਪਰ ਡਰਨ ਵਾਲੀ ਗੱਲ ਕੋਈ ਨਹੀਂ ਹੈ ਕਿ ਇਸ ਵਕਤ ਬੇਫਿਕਰ ਹੋ ਜਾਓ। ਕਿਸੇ ਪਾਸੋਂ ਲੇਕ 'ਚੋਂ ਪਾਣੀ ਨਹੀਂ ਛੱਡਿਆ ਹੋਇਆ, ਕੁਛ ਨਹੀਂ ਹੈਗਾਗਾ। ਜਿਹੜੇ ਨੇੜੇ ਰਹਿੰਦੇ ਆ ਨਾ, ਉਹ ਹੁਣ ਕਮੈਂਟ ਕਰਿਓ ਵੀ ਪਾਣੀ ਕਿੰਨਾ ਸੀ, ਫਿਰ ਆਪਾਂ ਨੂੰ ਮਤਲਬ ਪਤਾ ਲੱਗੂਗਾ ਵੀ ਕੀ ਹਿਸਾਬ ਕਿਤਾਬ ਸੀਗਾ, ਕਿਉਂਕਿ ਮੈਨੂੰ ਪਤਾਗਾ ਕਿੰਨਾ ਸੀਗਾ, ਕਿੰਨਾ ਲੁਕੋਇਆ ਮੈਂ। ਮੈਨੂੰ ਐਸੀ ਹੌਲ ਹੰਗਾਰਾ ਹੋਊਗਾ ਤੇ ਫਿਰ ਆਪਾਂ ਗੱਲ ਕਰਾਂਗੇ। ਡਰ ਰਿਹਾ ਸੀ ਬਹੁਤ ਜ਼ਿਆਦਾ, ਲੁਕੋ ਰਿਹਾ ਸੀ ਗੱਲ ਨੂੰ। ਘੱਗਰ ਦੀ ਜਾਂ ਹੋਰ ਦਰਿਆਵਾਂ ਸੰਬੰਧੀ ਅਪਡੇਟ ਲੈਣ ਵਾਸਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ। ਸਤਿ ਸ਼੍ਰੀ ਅਕਾਲ।